ਸਤਿ ਸ਼੍ਰੀ ਅਕਾਲ ਦੋਸਤੋ, ਫਾਰਮ ਸਿਮੂਲੇਟਰ ਦੇ ਇੱਕ ਹੋਰ ਵੀਡੀਓ 'ਚ ਤੁਹਾਡਾ ਸਵਾਗਤ ਹੈ। ਆ ਚੱਲਿਆ ਆਪਣਾ ਉਨਾਹਠ ਗਿਆਰਾਂ। ਆਹ ਟਰਾਲੀ ਖੜੀ ਆ, ਟਰਾਲੀ ਲੈ ਕੇ ਜਾਣੀ ਆ ਆਪਾਂ ਨੇ ਮੰਡੀ 'ਚ, ਉੱਥੇ ਲੋਡ ਕਰਨੀ ਆ, ਅਨਲੋਡ ਕਰਨੀ ਆ। ਲੈ ਵੀ ਪਾ ਲਈਏ। ਉਹ ਆਪਣਾ ਹੌਲੈਂਡ ਚੱਲੀ ਜਾਂਦਾ ਕੰਮ ਤੇ। ਤੇ ਉਨਾਹਠ ਗਿਆਰਾਂ ਐਚ ਐਮ ਟੀ ਕਹਿੰਦੇ, ਉਨਾਹਠ ਗਿਆਰਾਂ ਵੇਟ ਬੂਟ ਫੁੱਲ ਲਾਏ ਵੇ ਆ ਟਰੈਕਟਰ ਦੇ। ਲੈ ਵੀ ਪਾ ਲਈਏ ਟਰਾਲੀ, ਚੱਕ ਕੇ ਬੈਗ ਜਾਣ ਦੇ, ਚੱਲ ਵੀ ਓਏ ਚੱਲ। ਦੇਤੀ ਰੇਸ, ਕਹਿੰਦਾ ਦੂਜਾ ਪਾਲਿਆ, ਤੀਜਾ ਠੋਕਿਆ, ਦੇ ਜਾਂਦਾ ਨਾ ਬੁਰਕੀਆਂ ਵੱਢਦਾ, ਚੌਥਾ ਠੋਕਿਆ ਤੇ ਬਾਅਦ ਦੇਖ ਤੂੰ, ਹਾਂ ਸਵਾਦ ਲਿਆਉਂਦਾ ਪੂਰਾ ਟਾਪ ਗੇਅਰ 'ਚ ਜਦੋਂ ਜਾਂਦਾ ਜਾਂਦਾ। ਉਹ ਆ ਢੇਰੀ ਕਿਹਨੇ ਲਾਈ ਵੀ ਆ? ਉਹ ਤੇਰੀ ਕੰਮੇ ਪਲਟ ਗਈ ਟਰਾਲੀ, ਪਲਟ ਗਈ। ਹੁਣ ਤਾਂ ਨਹੀਂ ਸਿੱਧੀ ਕਰਦਾ, ਲਿਆਉਣਾ ਪੂਜ ਲੱਗਦਾ ਉਹ। ਲੈ ਵੀ ਅੱਜ ਕਰ ਲਿਆ ਕਲਾਸ ਵਾਲਿਆਂ ਦਾ ਸਟਾਰਟ। ਪੰਜਾ ਇਹਦੇ ਨਾਲ ਸਿੱਧਾ ਕਰਾਂਗੇ ਉਹਨੂੰ, ਕਰਕੇ ਸਿੱਧੀ ਜੀ। ਚੱਲ ਵੀ ਜਾਣ ਦੇ ਉਹਦੇ ਕੋਲ ਨੂੰ। ਸਲੈਂਸਰ ਦੇ ਕਿੱਥੇ ਇਹਦਾ ਬੱਟੂ ਦਾ, ਇਹ ਨਾ ਸਿੱਧਾ ਕਰੀਏ ਉਹਨੂੰ। ਪਲਟੇ ਵਾਲਾ ਉਹ ਵਿਚਾਲੇ ਲਾਹੀ ਪਈ ਥੋੜਾ ਜਿਹਾ, ਪਤਾ ਨਹੀਂ ਡਾਲਾ ਡੂਲਾ ਖੁੱਲ ਗਿਆ ਦੂਜੀ ਟਰਾਲੀ ਦਾ, ਪਲਟਾ ਤੀ ਟਰਾਲੀ। ਕਰੀਏ ਸਿੱਧੀ ਹੁਣ ਟਰੈਕਟਰ ਸਮੇਤ। ਚੱਲ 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 ਚੱਲ, ਟਰੈਕਟਰ ਤਾਂ ਹੋ ਗਿਆ ਸਿੱਧਾ, ਟਰਾਲੀ ਨਹੀਂ ਹੋਈ ਹਜੇ। ਚੱਲ ਚੱਲ, ਲੈ ਵੀ ਕਰਤੀ ਸਿੱਧੀ ਟਰਾਲੀ ਵੀ। ਕਰੀਏ ਇਹਨੂੰ ਬੈਗ ਇੱਕ ਸਾਈਡ ਕਰ ਦਈਏ, ਲੈ ਕੇ ਚੱਲੀਏ ਦੁਬਾਰਾ ਟਰੈਕਟਰ। ਕਹਿੰਦਾ ਮੰਡੀ 'ਚ ਡੱਕਰੀ ਫਿਰਾਂਗੇ, ਡੱਕਰੀ ਪਾਲਟੀ ਵਾਲਾ ਕਸੂਤਾ। ਚੱਲ ਹੁਣ ਟਰੈਕਟਰ ਤੇ ਬੈਠੀਏ, ਦੇ ਬੈਕ ਕਰ ਲਈਏ। ਹੁਣ ਨਾ ਉੱਤੇ ਚੜਾ, ਮੈਂ ਕਹਿੰਦਾ ਪੰਗੇ ਲੈਣ ਨਹੀਂ ਹਟਦਾ, ਬਸ ਪਲਟਾਊ ਜਾਣ ਦੇ। ਚੱਕ ਦੂਜਾ ਪੰਗੇ ਲੈਂਦਾ ਪੂਰੇ ਪੰਗੇ, ਜਾਣ ਦੇ ਵੀ ਜਾਣ ਦੇ। ਚੱਕ ਚੌਥਾ ਠੋਕਿਆ, ਬੈਠਾ ਦੇ ਕਿਵੇਂ ਆ। ਪੰਜਵਾਂ ਠੋਕਿਆ, ਦੇਖ ਆਵਾਜ਼ ਦੇਖੋ ਟਰੈਕਟਰ ਦੀ, ਪਾੜ ਜੂ ਪਾੜ ਜੂ ਕਰਦਾ।
ਸਪੀਡ ਵੀ ਬਹੁਤ ਆ। ਰੇਟ ਦੇਖ ਮਗਰਲੇ ਟਾਇਰਾਂ 'ਚ, ਮੈਨੂੰ ਲੱਗਦਾ ਦੁਬਾਰੇ ਨਾ ਪਲਟਾ ਦੇ। ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਉਹ ਉਹ ਚੱਕ, ਉਹ ਚੱਕ ਕਰਤਾ ਮੁੱਦਾ। ਹੁਣ ਫੇਰ ਲਿਆਉਣੀ ਪਊ ਲੱਗਦਾ ਉਹ। ਚੱਲ ਕਰੀਏ ਸਿੱਧਾ ਇਹਦੇ ਨਾਲ ਵੀ ਚੱਕ ਕਰੈਣ ਦੀ ਵੀ ਮੈਨੂੰ ਲੱਗਦਾ ਨਾਲ ਹੀ ਰੱਖਣੀ ਪਊ। ਹੋ ਗਈ ਸਿੱਧੀ, ਹੋ ਗਈ, ਹੋ ਗਈ, ਹੋ ਗਈ। ਚੱਲ ਹੋ ਗਿਆ ਸਿੱਧਾ। ਲੈ ਵੀ ਬੈਠੀ ਹੁਣ, ਹੁਣ ਧਿਆਨ ਨਾਲ ਲੈ ਕੇ ਜਾਣਾ ਪਊ। ਦੂਜੇ ਦੀ ਤੋਰਦਾ, ਪਹਿਲਾਂ ਤਾਂ ਪਾਉਂਦੇ ਨਹੀਂ। ਜਾਣ ਦਾ ਕਹਿੰਦੇ ਉਹ ਚੀਜ਼ ਲਾਵਾਂਗੇ ਫਰਮਾ ਪਲਾਟਾਂ ਦੱਬੀ ਫਿਰਦਾ ਪੱਟੀ। ਹਾਂ, ਜਾਣ ਦੇ, ਜਾਣ ਦੇ, ਜਾਣ ਦੇ। ਆ ਇੱਕ ਦੀ ਆਹ ਢੇਰੀ ਲਾਈ ਵੀ, ਇਹਦੇ ਉੱਤੇ ਚੜਾਉਣ ਕੇ ਲਾਹਾਂਗੇ। ਚੜ੍ਹ ਜੂ ਟਰੈਕਟਰ, ਦੇਖਦੇ ਆ। ਪਹਿਲੇ ਚ ਪਹਿਲੇ ਚ ਲਾ, ਦੂਜੇ 'ਚ ਨਹੀਂ ਰੱਖਦਾ। ਪਹਿਲੇ ਚ ਲਾ ਕੇ ਸਿੱਧਾ ਕਰਿਆ, ਰੇਸ ਦਿੱਤੀ, ਤੀਜਾ ਲਾ ਲਿਆ ਬੱਟੀ। ਦੂਜਾ, ਦੂਜਾ, ਹਾਂ ਚੜ ਗਿਆ, ਚੜ ਗਿਆ, ਚੜ ਗਿਆ। ਨਹੀਂ ਯਾਰ, ਚੜ ਗਿਆ। ਐਵੇਂ ਨਹੀਂ ਨਾਟਕ ਨਾ ਕਹਿੰਦੇ ਕਹਿੰਦੇ ਨਹੀਂ, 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 ਅੜ ਗਿਆ ਕੰਮ, ਅੜ ਗਿਆ, ਅੜ ਗਿਆ। ਹੁਣ ਕਿੱਥੇ ਲੈ ਕੇ ਜਾਊ? ਬੈਗ ਲੈ ਗਿਆ, ਲੈ ਗਿਆ, ਬੈਗ ਲੈ ਗਿਆ, ਲੈ ਗਿਆ, ਬੈਗ ਲੈ, ਬੈਗ ਤਾਂ ਲੈ ਗਿਆ, ਬੈਗ ਤਾਂ ਲੈ ਗਿਆ। ਹਾਂ, ਚੱਲ ਘੁਮਾ ਲਾ ਸਾਈਡ ਤੋਂ ਹੀ ਘੁਮਾ ਲਾ, ਉਹ ਸੀ ਪਾਲਾ ਤੂੰ, ਬਸ ਬਸ। ਰੇਸਾਂ ਦਿੰਦਾ ਕਹਿੰਦੇ, ਰੇਸਾਂ। ਲੈ ਵੀ ਕਰ ਦਈਏ ਤੇ ਲੋਡ। ਅੱਜ ਦੀ ਵੀਡੀਓ ਲਈ, ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਚੱਕ ਦਈਏ ਲਿਫਟ। ਲੈ ਵੀ ਲਾਹ ਤੀ ਟਰਾਲੀ ਇੱਥੇ। ਅਗਲੀ ਵੀਡੀਓ 'ਚ ਹੋਰ ਦੇਖਾਂਗੇ। ਧੰਨਵਾਦ।